ਮੇਰਾ ਨਾਮ ਸੰਜੀਵ ਕੁਮਾਰ ਮੋਨੂ ਵਰਮਾ ਮਾਮਲਾ ਕੀ ਹੈ ਮਾਮਲਾ ਇਸ ਤਰ੍ਹਾਂ ਇਹ 9 ਤਰੀਕ ਨੂੰ ਲਗਭਗ 2:40 42 ਮਿੰਟ ਤੇ ਇੱਕ ਮੇਰੇ ਕੋਲ ਲੜਕਾ ਆਇਆ ਉਹਨੇ ਮੇਰੇ ਕੋਲ ਡਿਮਾਂਡ ਕੀਤੀ ਕਿ ਮੰਦਰੀ ਵਿਖਾਓ ਜੈਂਸ ਮੰਦਰੀ ਚਾਹੀਦੀ ਏ ਮੈਂ ਉਹਨੂੰ ਮੰਦਰੀ ਵਿਖਾਈ ਏ ਉਹਨੇ ਪਸੰਦ ਕੀਤੀ ਏ 2 ਗ੍ਰਾਮ ਲਗ ਮੇਰਾ ਨਾਮ ਸੰਜੀਵ ਕੁਮਾਰ ਹੈ ਇਹ ਬਤ ਜਿਹੜੀ ਸ਼ੋਹਰਤ ਤੁਹਾਡੀ ਕੇਸ ਜੁਨੇ ਦੇ ਵਿੱਚ ਤੇ ਕਿਹੜੇ ਹੀ ਰੱਖਤਾ ਜੀ ਸਾਹਿਬ ਮੇਰਾ ਜ਼ਿਲ੍ਹਾ ਗਰਦਾਸਪੁਰ ਡਿਸਟ੍ਰਿਕਟ ਕਲਾਨੌਰ ਆਨੰਦ ਜੁਐਲਰ ਦੇ ਨਾਂ ਤੇ ਮੇਰੀ ਦੁਕਾਨ ਹੈ ਮੇਰਾ ਨਿਕਨੇਮ ਮੋਨੂ ਵਰਮਾ ਸਰ ਇਹ ਜਿਹੜਾ ਕੀ ਮਹੌਗਾ ਕੀ ਚੱਲ ਰਿਹਾ ਹੈ ਮਾਮਲਾ ਇਸ ਤਰ੍ਹਾਂ ਹੈ ਕਿ ਮੇਰੇ ਕੋ 9 ਦਸੰਬਰ 2025 ਨੂੰ ਲਗਭਗ ਦੁਪਹਿਰ 2:40 ਤੇ ਮੇਰੇ ਕੋ ਇੱਕ ਲੜਕਾ ਆਇਆ ਉਹਨੇ ਮੇਰੇ ਕੋ ਡਿਮਾਂਡ ਕੀਤੀ ਕਿ ਜੈਨ ਸਮੁੰਦਰੀ ਦਿਓ ਤੇ ਮੁੰਦਰੀ ਮੈਂ ਵਿਖਾਈਏ ਨਾ ਮੁੰਦਰੀ ਉਹਨੇ ਸਿਲੈਕਟ ਕੀਤੀ ਹੈ ਕਿ ਨਾ ਮੰਦਰੀ ਚੜ੍ਹ ਕੀਤੀ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਮਦਦ ਕਰੀ ਨਹੀਂ ਉਹਨੇ ਮੇਰੇ ਕੋ ਗੈਂ ਸਮੁੰਦਰੀ ਦੀ ਡਿਮਾਂਡ ਹੀ ਕੀਤੀ ਹੈ ਤੇ ਮੰਦਰੀ ਸਿਲੈਕਟ ਕੀਤੀ ਹੈ ਉਹ ਨਾਲ ਕੋ ਲੇਡੀਜ਼ ਆ ਇਕੱਲੇ ਨਹੀਂ ਇਕੱਲਾ ਲੜਕਾ ਆਇਆ ਤੇ ਲੜਕਾ ਇਕੱਲਾ ਹੀ ਸੀ ਉਹਨੇ ਉਸ ਤੋਂ ਬਾਅਦ ਮੇਰੇ ਕੋ ਮੰਦਰੀ ਲਈ ਹੈ ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਣ ਕਰਕੇ ਮੌਤ ਦਾ ਨਾਮ ਨਹੀਂ ਬੋਤਾ ਪੁੱਛਿਆ ਤੇ 32960 ਰੁਪਏ ਉਹਦੀ ਮੰਦਰੀ ਦੀ ਕਾਸਟ ਸੀ ਤੇ ਮੈਨੂੰ ਉਹਨੇ ਕਹਿੰਦਾ ਮੈਂ ਗੂਗਲ ਪੇ ਕਰਦਾ ਮੈਂ ਜੀ ਕਰ ਦੋ Google Pay ਉਹਨੇ ਕੀਤਾ ਆਪਣਾ ਸਕਰੀਨ ਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ ਕਹਿੰਦਾ ਭਾਜੀ ਮੈਨੂੰ ਜੀ ਪੇਮੈਂਟ ਆਈ ਨਹੀਂ ਕਹਿੰਦਾ ਜੀ ਆ ਮੈਂ ਕਰਤੀ ਵੇਖੋ ਆ ਸਕਰੀਨ ਸ਼ਾਟ ਲੈ ਲਓ ਵੀ ਤੁਹਾਨੂੰ ਕੋਈ ਮੈਂ ਚਲੋ ਕੋਈ ਨਹੀਂ ਇੱਕ ਅੱਧੇ ਮਿੰਟ ਜਿਕੇ ਵੱਲੇ ਮੈਸੇਜ ਦਾ ਗੱਪਸ਼ਾ ਹੋ ਜਾਂਦਾ ਕੋਈ ਨਹੀਂ ਆ ਜਾਂਦੀ ਮੈਂ ਉਹਦੇ ਸਕਰੀਨ ਸ਼ਾਟ ਲਿਆ ਦਾ ਉੱਤੇ ਮੇਰਾ ਨਾਮ ਬਕਾਇਦਾ ਪੇਮੈਂਟ ਸਕਸੈਸਫੁਲ ਟਾਈਮ ਸਭ ਕੁਝ ਓਕੇ ਆ ਤੇ ਪਰ ਮੈਂ ਜਦ 10 15 ਮਿੰਟ ਵੇਟ ਕੀਤੀ ਨਹੀਂ ਆਇਆ ਫਿਰ ਮੈਂ ਉਹਦੇ ਮਗਰ ਵੀ ਗਿਆ ਉਹਦਾ ਯਾ ਵੇਖਣ ਨੂੰ ਖਣੂ ਕਿ ਲੱਗਦਾ ਤਾਂ ਮੈਂ ਇਹਨੂੰ ਕਹਿਣਾ ਪਰ ਉਹ ਮੈਨੂੰ ਲੱਭਾ ਨਹੀਂ ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ ਮੈਂ ਚਲੋ ਕੋਈ ਨਹੀਂ ਕਿਹੋਲੇ ਫੋਨ ਪੇ ਦੀ ਪੇਮੈਂਟ ਆ ਤੇ ਲੇਟ ਵੀ ਹੋ ਸਕਦੀ ਹੈ ਕੋਈ ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ ਉਹ ਕਹਿੰਦੇ ਜੀ ਪੇਮੈਂਟ ਇਦਾਂ ਦੀ ਕੋਈ ਨਹੀਂ ਗਈ ਆਈ ਤੁਹਾਡੀ ਮੈਂ ਕਿਹਾ ਚਲੋ ਠੀਕ ਹੈ ਇਹ ਗੱਲਬਾਤ ਹੋਈ ਮੇਰੇ ਨਾਲ ਔਰ ਇਹ ਕਸਟਮਰ ਤੁਹਾਡਾ ਪਹਿਲਾਂ ਵੀ ਜਾਂ ਫਸਟ ਟਾਈਮ ਤਾਂ ਨਹੀਂ ਇਹ ਫਸਟ ਟਾਈਮ ਆਇਆ ਮੇਰੇ ਕੋਲ ਮੁੰਡਾ ਅਣਜਾਣ ਸੀ ਵਾਕਫ ਨਹੀਂ ਸੀ ਹਾਂ ਜੀ ਇਹ ਮਤਲਬ ਭੈਗਰਾਂ ਨੂੰ ਲਗਾਈਏ ਥੇ ਆ ਕੇ ਜਦ ਸਪਲੈਂਡਰ ਮੋਟਰਸਾਈਕਲ ਤੇ ਆਇਆ ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈਡ ਕਲਰ ਦਾ ਉਹਨੇ ਪਜਾਮਾ ਤੇ ਸੰਤਰੀ ਕਲਰ ਦੀ ਟੀ-ਸ਼ਰਟ ਪਾਈ ਆ ਮਫਰਲ ਵੱਦਾ ਦਾ ਨਵਾਂ ਮੋਟਰਸਾਈਕਲ ਸੀ ਟੈਂਪਰੇਰੀ ਨੰਬਰ ਲੱਗਾ ਦਾ ਸੀ ਨੰਬਰ ਕੋਈ ਨਹੀਂ ਸੀ ਔਰ ਉਹਦੇ ਕੋਲ ਚਾਰ ਡੇਢ ਮਲ ਕੱਦ ਦਾ ਮਤਲਬ ਕੱਦ ਕਾਠ ਚਲ ਮੈਂ ਜਵਾਨ ਸੀ ਛੇ ਪੱਖੋਂ ਠੀਕ ਸੀ ਉਹ ਗਾੜੀ ਦੂੜੀ ਰੱਖੀ ਆ ਉਹਨੇ ਬਹੁਤ ਹੈਵੀ ਇੱਕ ਕੜਾ ਪਾਇਆ ਲੋਹੇ ਦਾ ਤੇ ਕਾਫੀ ਵੇਟ ਸੀ ਕੜਾ ਉਹ ਪਹਿਲਾਂ ਵੀ ਇੱਧਰ ਮਾਰਕੀਟ ਦੇਖਿਆ ਮੈਂ ਫਸਟ ਟਾਈਮ ਇੱਧਰ ਦੇਖਿਆ ਨਹੀਂ ਮੈਂ ਉਹਨੂੰ ਫਸਟ ਟਾਈਮ ਹੀ ਦੇਖਿਆ ਹਾਂ ਜਿਹੜਾ ਫਰੌਡ ਤੁਹਾਡੇ ਨਾਲ ਹੋਇਆ ਜਿਹੜਾ ਹੋਰ ਜਿਵੇਂ ਮਿਲ ਚੱਲ ਰਿਹਾ ਵਾ ਤੁਹਾਨੂੰ Google Pay ਜਾਂ ਇਹ ਦੋ ਚੀਜ਼ਾਂ ਬਣੀਆਂ ਨੇ ਕਿ ਉਹ ਚੋਰੀ ਤੇ ਜਾਂ ਬਹੁਤ ਵੱਡੀ ਜਿਹੜੀ ਪੇਮੈਂਟ ਕਰ ਰਹੇ ਆ ਕਿਤੇ ਵਿੱਚ ਪਰ ਜਿਹੜੇ ਇਦਾਂ ਦੇ ਫਰੌਡ ਕਰ ਰਹੇ ਨੇ ਕੀ ਨਾ ਕਰੀ ਦੇ ਸਕਦੇ ਮੈਸੇਜ ਹੈ ਤੇ ਚਲੋ ਹੁਣ ਸਾਡੇ ਨਾਲ ਤਾਂ ਜੋ ਹੋ ਗਿਆ ਠੀਕ ਆ ਅਸੀਂ ਤੇ ਕਹਿੰਦੇ ਆ ਜਿਹੜਾ ਪ੍ਰਸ਼ਾਸਨ ਨੂੰ ਇਹ ਗੱਲ ਤੇ ਨੱਥਕੋਣੀ ਚਾਹੀਦੀ ਆ ਕਿ ਕਿਉਂਕਿ ਤੁਹਾਨੂੰ ਵੀ ਪਤਾ ਅੱਗੇ ਮਾਮਾਰਤਾਂ ਬਹੁਤ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਦਾ ਧਿਆਨ ਇਹਨਾਂ ਗੱਲਾਂ ਵੱਲ ਨਹੀਂਗਾ ਪਰ ਠੀਕਾ ਹੁਣ ਇਹਦੇ ਚ ਪ੍ਰਸ਼ਾਸਨ ਨੂੰ ਮੱਥ ਪਾਉਣੀ ਚਾਹੀਦੀ ਆ ਤੁਸੀਂ ਬੈਂਕ ਤੱਕ ਰਾਰਟਾ ਕੀਤਾ ਜਾਂ ਪ੍ਰਸ਼ਾਸਨ ਤੱਕ ਕੀਤਾ ਨਹੀਂ ਮੈਂ ਹਲੇ ਤੱਕ ਪ੍ਰਸ਼ਾਸਨ ਤੱਕ ਤਾਂ ਨਹੀਂ ਸੀ ਕੀਤਾ ਵੇਖੋ ਅੱਜ ਮੈਂ ਕੰਪਲੇਂਟ ਦੇਣ ਜਾ ਰਿਹਾ ਥੋੜੀ ਦੇਰ ਤੱਕ ਕਿਉਂਕਿ ਮੈਨੂੰ ਇਹ ਸੀ ਕਿ 24 ਘੰਟਿਆਂ ਚ ਸ਼ਾਇਦ ਪੇਮੈਂਟ ਦਾ ਕੋਈ ਮੈਸੇਜ ਮੈਸੇਜ ਆ ਜਾਏ ਉਹਨਾਂ ਨੇ ਕਿਹਾ ਕਿ ਤੁਹਾਡੇ ਅਕਾਊਂਟ ਚ ਕੋਈ ਇਦਾਂ ਦਾ ਮੈਸੇਜ ਨਹੀਂ ਆਇਆ ਹਾਂ ਨਹੀਂ ਅਕਾਊਂਟ ਚ ਜੋ ਵੀ ਹੈ ਉਹ ਹੈ ਪਰ ਇਸ ਪੇਮੈਂਟ ਦਾ ਕੋਈ ਇਸ ਪੇਮੈਂਟ ਦੇ ਰਿਗਾਰਡਿੰਗ ਕੋਈ ਮੈਸੇਜ ਨਹੀਂ ਆਇਆ ਮਮਕਾ ਚਲੋ ਠੀਕ ਆ ਆਪਦੇ ਨਾਲ ਜਿਹੜੀ ਪਰ ਕਿਚਾ ਕੀ ਕੀਤੀ ਸੱਗੇ ਹਾਂ ਬਾਕੀ ਮੈਂ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਤੇ ਅਕਾਊਂਟ ਤੇ ਪਾਈ ਆ ਇਹਦੀ ਵੀਡੀਓ ਮੈਂ ਆਪਣੇ ਸੱਜਣਾ ਮਿੱਤਰਾਂ ਨੂੰ ਜੋ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਨਾ ਕਿ ਇਹੋ ਜਿਹੇ ਜਿਹੜੇ ਠੱਗ ਚੋਰ ਬੰਦੇ ਨੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਆਪਾਂ ਇੱਕ ਦੂਜੇ ਭੈਣ ਭਰਾ ਦਾ ਸਾਥ ਦਈਏ ਜੇ ਕਿਤੇ ਲੱਭਦਾ ਚਲੋ ਹੁਣ ਤੇ 32 ਤੇ 3000 ਦੀ ਗੱਲ ਹੈ ਵੇਖੋ ਚੀਜ਼ ਤੇ ਹੈ ਹੀ ਆ ਨਾ ਬਾਕੀ ਇਹ ਆ ਕਿ ਕੋਈ ਕੱਲ ਨੂੰ ਵੱਡਾ ਕਾਂਡ ਵੀ ਕਰ ਸਕਦਾ ਕੋਈ ਲੱਖਾਂ ਦੀ ਠੱਗੀ ਵੀ ਮਾਰ ਸਕਦਾ ਕਿਸੇ ਪਰ ਚਲੋ ਜੇ ਇਹ ਚੰਗੇ ਘਰੋਂ ਵੀ ਹੋਏਗਾ ਤੇ ਪਤਾ ਤੇ ਲੱਗੂਗਾ ਕਿ ਸਾਡਾ ਬੱਚਾ ਇਹ ਕੰਮ ਕਰਕੇ ਆਇਆ ਜਾ ਕੇ ਸ਼ਹਿਰ ਤੇ ਮੇਰੀ ਰਿਕਵੈਸਟ ਆ ਕਿ ਜਿੱਥੋਂ-ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ ਇੱਕ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏ ਫਾਰਵਰਡ ਗਾਂ ਕੀਤੀ ਜਾਏ ਤੇ ਜਿਹਦੇ ਨਾਲ ਇਹ ਬੰਦਾ ਫੜਿਆ ਜਾਏ